ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਨਾ ਹੁਣ ਆਪਣੀ ਆਹ ਫਰੰਟ ਵਾਲੀ ਟਾਇਲ ਲੱਗਣੀ ਸ਼ੁਰੂ ਹੋ ਜਾਣੀ ਆ ਸਾਰੀ, ਆਹ ਜਿੰਨੀ ਵੀ ਹੈਗੀ ਆ। ਇੱਧਰ ਮਿਸਤਰੀ ਵੀ ਅੱਜ ਬੜੇ ਪਏ ਆ, ਮੈਨੂੰ ਰੋਪੜ ਜਾ ਕੇ ਲਿਆਉਣੀ ਪੈਣੀ ਹੈ।
ਕਿੰਨਾ ਰੱਖ ਕੇ ਪਾਇਆ ਮਨੇ ਇਹ?
ਉਹ ਕਿੰਨਾ ਰੱਖ ਕੇ ਪਾਇਆ ਤੈਂ?
ਦਰਾਜ ਕਿੱਕਣਾ ਬਣਾਇਆ, ਕਿੰਨੇ ਰੱਖ ਕੇ ਬਣਾਇਆ? 750 ਜਗ੍ਹਾ ਛਡਾ ਕੇ ਆਏ ਨੇ।
ਕਰਦੇ ਕਰਦੇ ਕਰੀ ਪਈ ਅੰਦਰ ਤਾਂ। ਚੱਕ ਲੈ ਗਏ ਇੱਕ, ਚਲੀ ਗਈ, ਪਹੁੰਚ ਗਈ ਉੱਪਰ। ਬਸ ਠੀਕ ਹੈ। ਸਾਡੇ ਕੰਮ ਦੀ ਚਾਲ ਨਹੀਂ ਬਣ ਰਹੀ ਹੈਗੀ, ਬਿਜਲੀ ਵਾਲਾ ਨਹੀਂ ਆ ਰਿਹਾ ਹੈਗਾ।
ਕਿਉਂ ਬਸ ਵਧੀਆ ਪੈੜ ਜੀ ਕਰਾ ਦਵਾਂ ਨਾ ਇੱਕ ਦੋ ਦੇ ਵਿੱਚ।
ਉਹ ਆ ਜਾਂਦਾ ਥੋੜਾ ਜਿਹਾ, ਆਪਾਂ ਤਾਂ ਇੱਦਾਂ ਹੀ ਚੱਲਣਾ ਯਾਰ, ਹੁਣ ਕਿਆ ਕਰਾਂ ਯਾਰ।
ਕਾਲੇ ਨਾ ਰਹਿਣ
ਤੇ ਪਰਸੋਂ ਨੂੰ ਅੱਜ ਇੱਕ ਥੱਲੇ ਤੇ ਗੇਟ ਕੱਢਣਾ
ਗੇਟ ਤਾਂ ਕਢਾ ਦਿੰਦੇ ਆ, ਮੋਟੂ ਨੂੰ ਬੁਲਾ ਲੈਂਦੇ।
ਹੈ। ਨਹੀਂ, ਮੋਟੂ ਨੂੰ ਬੁਲਾ ਕੇ ਰੇਤਾ ਕਿੱਥੇ ਕਰਾਂਗੇ ਫਿਰ?
ਰੇਤਾ ਤਾਂ ਹੁਣ ਤੇਰਾ ਸਮਝ ਲਾ ਆ ਇੱਕ ਤਾਂ ਇਹ
ਇਹ ਤਾਂ ਖੜਾ ਇਹਨੇ ਚੱਕੇ ਲੈਣਾ ਤੇ ਮੇਰੇ ਖਿਆਲ ਚ ਥੋੜੇ ਦੋ ਕੁ ਦਿਨ ਤੱਕ। ਹੈਂ,
ਜ਼ਿਆਦਾ ਸੁੱਪਾ ਦਾ ਹੱਲ ਨਹੀਂ ਹੁੰਦਾ ਇਹਦਾ, ਜਾਂ ਕੱਖ ਨਹੀਂ ਕਰਦਾ।
ਮੈਂ ਇੱਕ ਬੰਦਾ ਲਾਇਆ ਇੱਧਰ, ਦਿਖਾਈਏ ਸਾਨੂੰ, ਫਿਰ ਮੁੜ ਕੇ ਆਉਂਦੇ ਇੱਧਰ। ਕੋਈ ਨਾ ਲੈ ਲੈਣੇ, ਆ ਜਾਣਾ ਪੈ ਜਾਣਾ। ਕਿੱਧਰ ਲੰਘ ਗਿਆ?
ਆ ਗਿਆ ਉਹ ਲੈਣ ਗਿਆ ਤਾ ਝਾੜੂ ਸਾਫ਼ ਕਰਨ ਵਾਲਾ।
ਪਿਆਜ਼ਾਂ ਵਾਲਾ। ਅੱਛਾ ਹਾਂ ਠੀਕ ਹੈ।
ਤੂੰ ਕਿਹੜਾ
ਬਹੁਤ ਪ੍ਰੈਸ਼ਰ ਇਹਦਾ ਤਾਂ। ਹਾਂ ਦੇ ਤਾਂ ਚਲਾ ਕੇ। ਤਾਰ ਕਿੰਨੀ ਕੁ ਲੰਬੀ ਇਹਦੇ ਨਾਲ ਵਾਲੀ ਆ?
ਬੋਰਡ ਲੈ ਲਈ ਉਹ ਲਾਲ ਜਿਹੜਾ ਲੱਗਿਆ।
ਨਾ ਤਾਂ ਤਾਰ ਹੁੰਦੀ ਉਹਦੀ ਲੰਬੀ ਐ ਤਾਂ ਨਿਕਲਦੀ ਹੋਣੀ ਵਿੱਚ ਤੇ ਇੰਨੀ ਕੁ ਹੈ।
ਨਹੀਂ ਬਸ ਇੰਨੀ ਕੁ ਆ, ਬੋਰਡ ਨਾਲ ਲਾਉਣਾ ਪੈਣਾ।
ਅੱਛਾ ਦੇ ਤਾਂ ਚਲਾ ਕੇ ਜਾ ਕੇ।
ਉਧਰ ਕਰ ਲਾ ਹੋਰ ਮਗਰਲੇ ਉਧਰ ਟਾਇਲ ਆ ਹੈ।
ਟਾਇਲ ਤਾਂ ਅੱਗੇ ਤੱਕ ਤਾਂ ਲਾਈ ਹੋਣੀ ਉਹਨੇ।
ਇੱਥੇ ਤਾਂ ਲੱਗੇ ਜਾਣੀ ਟੁੱਟ ਕਰਕੇ ਲੱਗ ਜੂਗੀ।
ਇਹਦੇ ਪੈਪ ਕਿੱਧਰ ਕਿੱਧਰ ਨੂੰ ਪਾਉਣੇ ਉਹਨੇ ਯਾਰ?
ਪੈਪ ਯਾਰ ਤੇਰੇ ਆ ਜਾਣੇ ਆ ਵਾਲੇ ਉਰੇ ਦਾ ਉੱਥੇ ਮਾਰੂਗਾ ਇਹ।
ਹਾਂ ਹਾਂ, ਪੈਪ ਜਿੰਨੇ ਕੁ ਉਨੇ ਕੁ ਤਾਂ ਪਾ ਲਵੇ ਯਾਰ, ਕਹਿੰਦਾ ਇਕੱਠੇ ਹੀ ਕਰਨਾ ਕੰਮ।
ਆ ਹੁਣ ਤੇਰਾ ਉਧਰ ਤੇ ਮੇਨ ਕਿਹੜੀ ਤਾਰ ਆਉਣੀ ਬਾਹਰ ਤੋਂ, ਉਹ ਵੀ ਉੱਥੇ ਜਾਣੀ ਆ।
ਹਾਂ ਹਾਂ ਫਿਰ ਮੈਂ ਦੇਖਿਆ ਇੱਧਰ ਵੈਕਿਊਮ ਕਲੀਨਰ ਕਰਨ ਲੱਗੇ ਆ।
ਆਮਾ ਫਿਰ ਉੱਪਰ ਨੂੰ
ਆਹ ਤੇ ਨਿਕਲ ਗਈ। ਇੰਡੀਆ ਤੋਂ ਖਿੱਚਦੀ ਮੈਂ। ਮੈਂ ਤਾਂ ਅਲਮਾਰੀ ਦੇ ਹੇਠਾਂ ਤੇ ਖਿੱਚਦੀ।
ਸਾਰੇ ਖਿੱਚ ਦੇਣੇ ਉਹਨਾਂ ਨੇ। ਹੋ ਗਿਆ ਸਾਰਾ। ਔਰ ਉੱਪਰ ਜ਼ਿਆਦਾ ਗੂੜਾ ਕਰ ਰਿਹਾ ਤੂੰ।
ਪਾਣੀ ਪਾ ਲਓ ਹੁਣ ਵਿੱਚੋਂ, ਤੇਲ ਪਾ ਲਓ।
ਆ ਤੇਲ ਪਾ ਲਈ ਆਹ। ਤੇਲ ਪਾ ਕੇ ਪਤਲਾ ਪਤਲਾ ਮਾਰ, ਜ਼ਿਆਦਾ ਕਰਨਾ ਫਿਰ ਉਨੀ ਭਾਰੀ ਹੋ ਜਾਣੀ ਯਾਰ ਇਹ।
ਤੇਲ ਪਾ ਲਓ, ਤੇਲ। ਖਿੱਚਦਾ ਮੈਂ
ਮੈਂ ਵੀ ਦੇਖੀ ਮਾੜਾ ਜਿਹਾ। ਹੋ ਗਿਆ ਕੰਮ ਦਾ। ਬਾਥਰੂਮ ਦਾ ਵੀ ਸਮਾਨ ਲਈਏ ਆਪਾਂ।
ਬਹੁਤ ਸਾਫ ਪਏ ਨੇ। ਹੋਰ ਬਾਬੇ ਬਹੁਤ ਪਏ ਨੇ ਕਿੰਨੇ ਨੇ
ਗਲਤੀ ਕਰ ਲਈ ਤੈਂ।
ਹੈ।
ਨਾ ਇਹਨੂੰ ਨੇੜੇ ਨਾ ਲਾਈ, ਇਹਦੇ ਪਾਲਸ਼ ਵੱਜਣੀ ਹੈ। ਮੈਂ ਗੱਬੇ ਗੱਬੇ ਚ ਮਾਰਦੇ ਬਸ।
ਉੱਧਰ ਕਰ ਦੋ।
ਨਵੇਂ ਨਵੇਂ ਡਰਾਮੇ ਆ, ਕਰ ਲਓ ਭਾਈ ਜਿੱਦਾਂ ਦਾ ਚੱਕ ਕਰਦਾ। ਚੌਧਰ ਨਾਲ ਵੀ ਐਨ ਸੱਕ ਜੀ ਕਰ ਲੂਗਾ ਉਹ। ਇਹ ਵੀ ਗੱਲ ਸਹੀ ਆ।
ਉਹ ਨਹੀਂ ਪਲਟਦੀ।
ਇੱਥੇ ਬੰਨ ਲਓ ਇੱਕ ਸਾਈਡ। ਚੱਲ ਮੈਂ ਹੁਣ ਤੁਹਾਨੂੰ ਇੱਕ ਹੋਰ ਚੀਜ਼ ਵੀ ਦਿਖਾ ਦੇਵਾਂ। ਔਰ ਇਸ ਕੌਣ ਕਰੂ ਮਾਮਾ ਦੀ ਨੂੰ। ਉਹਨੇ ਕਿਚਨ ਵੀ ਆ ਗਈ ਆ, ਸਮਾਨ ਰੱਖ ਕੇ ਉਹ ਤੇ ਇਹ ਤਾਂ ਚੱਲਦਾ ਸੀ। ਆਹ ਜਿਹੜੀ ਗਰਦ ਪੈਂਦੀ ਨਾ ਉੱਪਰ ਬਹੁਤ ਹਰੀ ਹਰੀ ਜੀ, ਚੱਲ ਇੱਕ ਦੋ ਤਿੰਨ ਵਾਰੀ ਹੋਰ ਹੋਣੀ ਆ ਇਹ। ਇੱਧਰ ਤੇ ਗਰਦ ਉੱਧਰ ਨੂੰ ਜਾਣੀ ਹਾਲੇ, ਇਹਦਾ ਵੀ ਪਰਦਾ ਲਾਉਣਾ ਪੈਣਾ ਇੱਥੇ ਜਿੱਦਣ ਕਰਨਗੇ ਇਹ। ਤੇ ਫਿਰ ਹਾਲੇ ਡਰਦੀ। ਹੋਰ ਵੀ ਤਾਰੇ ਵੱਢਤੀ,
ਮੈਂ ਕਿਤੇ ਕੱਢੀ ਆ।
ਮੈਂ ਕਹਿੰਦਾ ਵੱਢ ਤੇ ਕਿਤੇ।
ਲਿਆ ਦੇ ਬਾਬੇ ਸ਼ੀਟ।
ਕਿਆ ਕਰਨਾ ਹੈ? ਇੱਕ ਸ਼ੀਟ ਲਿਆਇਓ, ਇੱਕ 60 ਨੰਬਰ ਪੈਕਟ ਲਿਆਇਓ ਮੇਰੇ ਨਾਲ।
ਹਾਂ, ਕੋਈ ਨਾ, ਮੈਂ ਜਦ ਤੁਹਾਨੂੰ ਫੋਨ ਕਰ ਲੂੰਗਾ।
ਪਿੱਛੇ ਰਹਿਣ ਦੀ ਮੂਹਰੇ ਮੈਂ ਹਾਂ ਦੱਸ। ਹਾਂ, ਇੱਧਰ ਇੱਧਰ ਮੂਹਰਾ, ਹਾਂ ਇੱਧਰ। ਹਾਂ।
ਮੈਂ ਤਾਂ ਚੱਲਾਂ, ਗਰਦ ਪੈ ਰਹੀ, ਮੈਂ ਤਾਂ ਰੇਡੀਓ ਲਾ ਦੇਵਾਂ, ਗੁਰਬਾਣੀ ਚੱਲੂ। ਇੱਥੇ ਰੱਖਿਆ ਹੋਇਆ ਸੀ ਰੇਡੀਓ ਇਹ ਔਨ।
ਪਿੱਠ ਦੇ ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤੇ ਲੈ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪਹਿਲਾ।
ਚੱਲ ਜੀ, ਹਾਂ ਜਾ ਕਰ ਰਸਾ ਦਾ ਪੱਠ ਲੱਗ ਗਿਆ ਰਾਰਾ ਸਾਹਿਬ।
ਹੋਈ ਬਲਿਹਾਰੀ ਕੁਦਰਤ ਵਸਿਆ ਤੇਰੇ ਆਪਣ।
ਹੁਣ ਚੱਲੂ। ਆ ਯਾਰ, ਸੱਤ ਬਗੈਰ ਪੁੱਛੇ ਤਾਂ ਚੱਕ ਲੈਂਦੇ ਬੰਦੇ ਨੇ ਬੋਰਡ ਆਹ। ਉਹਦੇ ਕਰਕੇ ਨਾ ਹੁਣ ਸਾਨੂੰ ਥੋੜ੍ਹੀ ਦਿੱਕਤ ਖੜੀ ਹੋਣੀ ਇਹਦੀ। ਚਲੋ ਹੁਣ ਕਰਦੇ ਹਾਂ। ਇੱਕ ਵਾਰ ਹੁਣ ਤੁਹਾਨੂੰ ਉੱਪਰ ਵੀ ਦਿਖਾ ਲਈਏ।
ਦੋਨਾਂ ਸਾਈਡ ਤੇ ਦੇਖਿਆ ਤਿੰਨ ਮਾਰੇ ਉਹਦੇ ਜਿਹੜੇ ਟੱਕੇ ਲਾ ਕੇ ਵਾੜੀ ਦਿੱਤੇ ਨੇ।
ਕਿਆ ਹੋ ਗਿਆ? ਇਹ ਦੋ ਘੋੜੇ ਨਾਲ ਚੱਲ ਪਊ ਕੰਮ।
ਚੱਲ ਪਿਆ।
ਫੱਟੇ ਪਾ ਲਏ ਉੱਪਰ ਹੈ। ਕਾਰੀਗਰ ਕਿਹੜਾ ਬੰਦਾ? ਤੂੰ ਹੈ ਮਿਸਤਰੀ ਹੈ?
ਹਾਂਜੀ। ਰਾਤ ਜਾ ਕੇ ਆਇਆ ਜੀਤੇ ਦੀ ਖਬਰ ਨੂੰ, ਉਂਗਲੀ ਪਰ ਕਰਾਈ ਬੈਠਾ।
ਹਾਂ, ਉਂਗਲੀ ਉਂਗਲੀ ਪਰ ਜੀਤਾ ਸੱਟ ਮਰਵਾਈ ਬੈਠਾ ਉਂਗਲੀ ਪਰ।
ਲੈ ਮੈਂ ਦੇਖਾਂ, ਇੱਧਰ ਨੂੰ ਵੀ ਨਹੀਂ ਲੰਘ ਹੋਣਾ ਹੁਣ ਤਾਂ। ਇੱਧਰ ਚਾਰੇ ਪਾਸੇ ਨੂੰ ਬੰਦ ਕਰਤਾ ਰਸਤਾ ਤੁਸੀਂ ਤਾਂ।
ਇਹਦੇ ਪਾਸੇ ਨੂੰ ਵੀ ਰੰਗ ਹੁੰਦਾ ਹੁਣ।
ਇੱਧਰ ਨੂੰ ਜਾਨਾ
ਆਏ ਹੋ ਗਈ ਤਾਂ ਚੱਲ ਰਹੀ।
ਹੁਣ ਤੂੰ ਬੈਠ ਕੇ ਦੇਖੀ ਜਾ ਬਸ। ਆ ਜਾ ਆ ਜਾ ਆ ਜਾ।
ਪਾਣੀ ਮੰਗਾ ਲਓ, ਪਾਣੀ ਉਹ ਚ ਭਰਿਆ।
ਆ ਤੂੰ ਇਹਨਾਂ ਨਾਲੇ ਲਾ ਲਾ ਦਿਹਾੜੀ। ਹੋ ਉਹ ਤੇਰੀ ਮੇਰੇ ਸਿਰ 'ਚ ਵੱਜਿਆ ਯਾਰ। ਪਤਾ ਨਹੀਂ ਕਦ ਇਹ ਸਾਰਾ ਕਲੀਅਰ ਹੋਊਗਾ ਕਦ ਨਹੀਂ। ਇਹਦੇ ਥੱਲੇ ਲੱਗੂ ਕੁਛ ਆ ਥੱਲੇ?
ਉਹ ਚਿੱਟਾ ਸ਼ੀਟ ਲੱਗ ਜਾਣਾ ਬਾਈ।
ਅੱਛਾ, ਕਿੰਨੀਆਂ ਸੋਹਣੇ ਡੱਬਿਆਂ 'ਚ ਪੈਕ ਹੋ ਕੇ ਆਈਆਂ ਹੋਈਆਂ। ਜੇ ਕਿਸੇ ਨੂੰ ਚਾਹੀਦੇ ਡੱਬੇ ਲੈ ਜਾਓ ਭਾਈ, ਵੱਧ ਫਾਲਤੂ ਪਏ ਸਾਡੇ ਕੋਲ। ਠੀਕ ਆ ਬਾਈ, ਕੋਈ ਸਮਾਨ ਸਮੂਨ ਰੱਖ ਹੋ ਜਾਂਦਾ।
ਤਾਂ ਮੈਂ ਦੇ ਹੋ।
ਹਾਂ ਹਾਂ, ਧੰਮਾ ਚੱਕ ਲੈ ਜਾਂਦਾ। ਉਹ ਤਾਂ ਮੈਂ
ਹਾਂ ਵੀਰ,
ਆ ਡੱਬੇ ਤਾਂ ਨੀ ਲੈ ਕੇ ਜਾਣਾ,
ਇਹ ਕਿਆ ਕਰਨੇ, ਇਹਦਾ ਕੰਮ ਨਹੀਂ ਹੋਣੇ ਮੇਰੇ।
ਉਹ ਵਿੱਚ ਰੱਖ ਲਈ ਸਮਾਨ। ਹਲਦੀ ਇੱਕ ਡੱਬੇ 'ਚ ਹਲਦੀ, ਮਸਾਲੇ ਮਸੂਲੇ ਰੱਖ ਹੋ ਜਾਣੇ।
ਇਹ ਨਹੀਂ ਆਉਣੇ, ਬਾਲਟੀਆਂ ਦੇ ਮੈਨੂੰ, ਬਾਲਟੀਆਂ ਕੰਮ ਆ ਜਾਣੀਆਂ ਮੇਰੇ।
ਬਾਲਟੀ ਚੱਕ ਲੈ ਜੀ, ਚੱਲ ਬਚ ਗਈਆਂ।
ਦੋ ਲੈ ਕੇ ਜਾਣਾ ਬੜੀਆਂ ਪਾਣੀ ਪੂਣੀ ਭਰਨੇ ਨੂੰ।
ਕੋਈ ਨਹੀਂ। ਅੱਛਾ, ਉਹ ਰੰਗ ਰੁੰਗ ਵਾਲੇ ਹੁਣ ਆਉਣਗੇ, ਉਹਨਾਂ ਕੋਲ ਤੇ ਮਿਲਣਗੀਆਂ।
ਗਲਾਸ ਥੱਲੇ ਲੈ ਕੇ ਆਉਣਾ ਕਾਲੂ ਸਾਰੇ ਉਹ।
ਚਾਹ ਆ ਗਈ?
ਨਾ, ਪਾਣੀ ਪੀਣਾ ਉਹਦਾ।
ਗਲਾਸਾਂ ਦਾ ਪੰਗਾ ਰਹਿੰਦਾ ਆਈ ਵਾਰ।
ਕਾਲੂ ਉਹ ਚੱਕ ਲੈ ਜਾਂਦਾ ਸਾਰੇ ਹੇਠਾਂ ਯਾਰ। ਅੱਜ ਮੇਰਾ ਤਾਂ ਖੜ ਗਿਆ ਹੁਣ।
ਤੇ ਤੇਰਾ ਕੰਮ ਖੜ ਗਿਆ ਅੱਜ ਹੈ।
ਮੈਂ 2-3 ਦਿਨ ਕਹਿੰਦਾ ਉਹ।
ਨਹੀਂ ਮੈਂ ਪੁੱਛਦਾ ਉਹਨੂੰ ਅੱਜ, ਮੈਂ ਕਿਹਾ ਤੂੰ ਯਾਰ ਇੱਕ ਸਾਈਡ ਨੂੰ ਪਾਉਣੇ ਸ਼ੁਰੂ ਕਰ, ਤਾਂ ਹੀ ਟਾਈਲਾਂ ਸਾਈਡਾਂ ਸੂਡਾਂ ਰਖਵਾਉਂਗੇ।
ਪਹਿਲਾਂ ਕਹਿੰਦਾ ਮੈਂ ਉੱਪਰਲਾ ਕਰਨਾ, ਆਹ ਡਾਊਨ ਸੀਲਿੰਗ ਵਾਲਿਆਂ ਨੂੰ ਤਿਆਰ ਕਰਕੇ ਦੇਣਾ, ਕਹਿੰਦਾ ਫਿਰ ਹੇਠਾਂ ਜਾਊਂਗਾ।
ਕਿਹੜਾ? ਹਾਂ।
ਆਹ ਦੱਸਦਾ ਉਹ ਹੁਣ ਕਹਿੰਦਾ ਹੈਗਾ ਆਉਂਦਾ ਮੈਂ ਕਿਆ ਪਤਾ ਕਦ ਆਉਂਦਾ। ਹਾਂ ਠੀਕ ਆ।
ਲਓ ਜੀ, ਅੱਜ ਦੀ ਲਾਈਵ ਵੀਡੀਓ ਸਾਰਾ ਤੁਸੀਂ ਦੇਖ ਰਹੇ ਆ। ਤੇ ਉੱਪਰ ਪਾਣੀ ਲਾਤਾ ਲਾਤਾ ਲਾ ਇੱਧਰ
ਦੋਨਾਂ ਸਾਈਡ ਲਾਤਾ, ਆਹ ਪੈਪ ਭੰਨਣਾ ਬਸ ਆਪਾਂ ਨੇ।
ਬਸ ਠੀਕ। ਹਾਂ, ਉੱਪਰ ਭੰਨ ਦੀ ਸਾਈਡ ਤੇ ਉਹ
ਉਹ ਬਾਅਦ ਚ ਭੰਨਦੇ ਹਾਂ।
ਉੱਪਰ ਉੱਥੇ ਉਹਦੇ ਵੀ ਗੋਲ ਜਿਹਾ ਬਣਾਉਣਾ ਫਿਰ।
ਬਣਾਉਣਾ ਪੈਪ ਪਾਉਣਾ ਉੱਥੇ ਵੀ।
ਅੱਛਾ, ਤੇਰੇ ਬਾਰੇ ਕੱਲ ਬੰਦਾ ਪੁੱਛਦਾ ਤਾ ਇੱਕ ਮੈਨੂੰ, ਕਹਿੰਦਾ ਤੇਰੇ ਮਿਸਤਰੀ ਦਾ ਕੰਮ ਦੇਖਣ ਆਉਣਾ ਮੈਂ। ਕਹਿੰਦਾ ਇੱਕ ਬੰਦਾ, ਮੈਂ ਕਿਹਾ ਲੋੜ ਹੀ ਨਹੀਂ, ਸਿੱਧੀ ਸਾਈ ਉਹ ਦੇ। ਹਾਂ, ਜੇ ਮੈਂ ਕਿਹਾ ਮੈਂ ਲਾਇਆ, ਮੈਂ ਦੇਖ ਕੇ ਲਾਇਆ, ਇਹਦਾ ਮਤਲਬ ਤੂੰ ਫੇਲ ਮੰਨਦਾ ਉਹਨੂੰ। ਮੈਂ ਤੂੰ
ਰੇਟ ਚੱਕ ਮਾ ਬਸ ਉਹਦਾ।
ਹਾਂ, ਮੈਂ ਰੇਟ ਪੈਸੇ ਦਾ ਲੈਂਦਾ ਜ਼ਿਆਦਾ ਉਹ, ਪਰ ਕੰਮ ਤਸੱਲੀ ਵਾਲਾ ਕਰਦਾ, ਛੁੱਟੀ ਨਹੀਂ ਕਰਦਾ ਇੱਕ ਤਾਂ ਜਮਾਂ ਵੀ ਮੈਂ ਗਿਆ।
ਹਾਂ, ਲਾਉਂਦਾ ਵੀ ਬਜਰੀ ਪਰੇ ਆ ਬਸ।
ਹਾਂ, ਪਰ ਇੱਕ ਹੈ ਵੀ ਲੈਂਟਰ ਥੋੜ੍ਹਾ ਉੱਚਾ ਚੱਕ ਦਿੰਦਾ, ਇਹ ਬੜਾ ਦੇਖ ਲਿਓ, ਇਹ ਚੀਜ਼ ਥੋੜ੍ਹੀ ਭੈੜ ਆ ਵੀ ਆਪਣਾ, ਹੋਰ ਕੋਈ ਨਹੀਂ ਹੈਗੀ।
ਬਸ ਬਸ, ਆ ਭੈਣਾ ਬਸ
ਵੀ ਮਸਾਲਾ ਆਪਣਾ ਜਿਹੜਾ ਫਰਸ਼ ਆ ਪਹਿਲੀ ਥੱਲੇ ਫੁੱਟ ਥੱਲੇ ਰੱਖ ਕੇ ਚੱਲਿਓ।
ਉਹ ਰਿਕਸ਼ਾ ਆ ਜਾਊਗਾ ਬਾਈ, ਤੇਲ ਤੂਲ ਚੋੜਿਆ ਉਹਦਾ।
ਆਉਣੇ ਵਾਲਾ ਹੁਣ
ਆ ਗਿਆ ਤੇਲ, ਤੇਲ ਚੋੜੋ।
ਕਿੱਥੇ ਆ ਗਿਆ?
ਆਏ ਕਰ ਆ ਆਪਣਾ ਫਰੰਟ ਉੱਪਰ ਤੱਕ ਜਾਣਾ, ਕੈਂਚੀ ਹੋਣੀ।
ਆ ਗਿਆ, ਮਿਲ ਲੋ ਰੀਕੇ ਨੂੰ।
ਹਾਂ, ਉਹ ਕੀ ਤਾਂ ਲਹੂ ਪੀਤਾ ਭਾਈ ਸਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਉਂ ਲਹੂ ਪੀਤਾ ਤੈਂ?
ਇਹ ਤੇਲਾ ਵੀ ਨਾਲ
ਆਹ ਉਹ ਗੱਟੇ ਪੀਤਾ, ਵਧੀਆ ਪੀਤਾ।
ਰਿਕਸ਼ਾ ਦਾਖਲ ਹੋ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੁਣ ਤੂੰ ਪੈਸੇ ਮੰਗੀ, ਮੈਂ ਤੈਨੂੰ ਪੈਸੇ ਵੀ ਦਊਂਗਾ ਏਦਾਂ ਹੀ।
ਆਹ ਚਾਹ
ਚਾਹ ਆ ਗਈ।
ਨਾ ਕਹਾਂ ਚਾਹ ਪਿਲਾਉ, ਮੈਂ ਡੱਕਾ ਦਾ ਤੋੜ ਲਾ ਤਾਂ ਹੀ ਚਾਹ ਪਿਲਾਉਂਦੇ।
ਹੁਣ ਤੂੰ ਬੰਦਾ ਕਿ ਦਿਹਾੜੀ ਆਪਣੇ ਨਾਲ ਪੱਕੀ ਰੱਖ ਲੈ, ਸਮਾਨ ਸਮੂਨ ਜਿੱਧਰ ਇੱਧਰ ਉੱਧਰ ਖਾਈ ਚੱਲ ਨਾਲੇ।
ਦਿਹਾੜੀ ਕੌਣ ਦਿੰਦਾ ਬਈ?
ਮੈਂ ਦੇ ਦੂੰਗਾ, ਪਰ ਤਾਰ ਤਾਂ ਪਾ ਇੱਕ ਲਾ ਕੇ ਰੱਖ ਆਪਣੇ ਨਾਲ। ਇੱਕ ਮੁੰਡਾ ਹੈਗਾ ਤੈਨੂੰ ਲਾ ਦਾਂ ਥੱਲੇ, ਬੰਦਾ ਹੈਗਾ ਥੱਲੇ, ਮੁੰਡਾ ਇੱਕ ਲੱਗਿਆ ਮੇਰੇ ਕੋਲ, ਉਹ ਥੱਲੇ ਰੰਗ ਜਾ ਕਰਦਾ, ਉਹਨੂੰ ਉਹ ਡਾਊਨ ਆ, ਡਾਊਨ ਭੈਣੀ ਦਾ।
ਕਿਹੜਾ? ਤਾਂ ਮੈਨੇ ਕਿਆ ਕਰਨਾ ਹੁਣ? ਤਾਂ ਮੇਰਾ ਕਿਆ ਰਹਿ ਗਿਆ?
ਕਿਹੜਾ ਪੁੱਛ ਲਾ ਉਹਨੂੰ।
ਤਾਂ ਮੇਰਾ ਕਿਆ ਰਹਿ ਗਿਆ ਹੁਣ?
ਤਾਂ ਮੈਂ ਉਹ ਤਾਂ ਮੈਂ ਇੱਧਰ ਆ।
ਤੁਮਨੇ ਕਿਆ ਹਾਲ ਹੈ?
ਹਾਂ ਸੋਨੀ, ਮੇਰੇ ਘਰ ਦੇ ਕੰਮ ਦੇ ਵਿੱਚ 1 ਕਿਲੋ ਗਰਦ ਖਾ ਲੈਣੀ ਹੈ ਨਾ, 1 ਕਿਲੋ
ਕਿੱਥੇ ਕਿਆ ਰਹਿ ਗਿਆ ਤੇਰਾ ਹੁਣ?
ਬਗਲ ਬੁਗਲ ਦਾ ਕਰ ਲੋ,
ਗਰਦ ਖਾ ਜਾਊਗਾ, 1 ਕਿਲੋ
ਹੈਂ?
ਬਗਲ ਦਾ ਕਰ
ਗਰਦ ਇੰਨੀ ਕੁ ਤਾਂ ਖਾਈ ਜਾਣੀ ਹੈ ਨਾ, ਉਹਦੇ ਪੈਸੇ ਅਲੱਗ ਕੱਟਣੇ ਮੈਂ ਕਿਲੋ ਗਰਦ ਦੇ।
ਆਹੋ, ਦੋ ਦਿਹਾੜੀ ਦੇ ਕੰਮ ਦਾ। ਫੇਰ ਗਾਲਾਂ ਕਦੋਂ ਦਾ?
ਕਾਲਾ ਮੈਂ ਕਿੱਥੇ ਮਾਲਕ ਹੋਏ ਹੋਏ ਆ।
ਅਸੀਂ ਨਹੀਂ ਖਾ ਸਕਦੇ ਜੀ।
ਹਾਂ ਨਾ, ਤੈਨੂੰ ਤਾਂ ਫਰੀ ਆ, ਤੂੰ ਜਿੰਨੀ ਮਰਜ਼ੀ।
ਜੇ ਮੈਂ ਨਾ ਗਿਆ ਕਿ ਲੱਭਦਾ ਫਿਰੂੰਗਾ ਤੈਨੂੰ।
ਹੋਰ ਲਿਆਉਂਗੇ ਬੰਦੇ ਤੋਂ।
ਹਾਂ
ਹਲੋ ਮੈਨੂੰ ਪੁੱਛ ਲਾ ਭਾਈ, ਕਹਿੰਦਾ ਤੂੰ ਕਾਹਦੇ ਕਾਹਲਾ ਹੋਇਆ, ਤੇਰਾ 2 ਦਿਨ ਦਾ ਕੰਮ ਆ।
ਕਿਆ ਚੀਜ਼?
ਮੈਂ ਜੇ ਮੈਂ ਹੋਰ ਪਾਸੇ ਫਸ ਗਿਆ ਫਿਰ ਹੋ ਜਾਣਾ।
ਹਾਂ, ਇਹ
ਖਾਣੇ ਵਾਲਾ ਉਹ ਤਾਂ ਲਿਆ ਕੇ ਨਹੀਂ ਦਿੰਦੇ।
ਚੱਲ
ਓਏ ਇਹੋ ਜਿਹੀ ਗੱਲਾਂ ਨਹੀਂ ਕਰੀਦੀਆਂ।
ਉਹੀ ਤਾਂ ਕਹਿੰਦਾ ਮੈਂ।
ਕਿਆ ਕਹਿੰਦੇ ਆ?
ਘੰਟੇ ਨੂੰ ਦੱਸਾਂ ਵੀ ਐਂ ਕਹਿੰਦਾ ਇਹ ਮਾਲ ਮੰਗਦਾ।
ਜਾ ਦੱਸ ਦੇ ਜਾ ਕੇ, ਜਾ।
ਕੋਈ ਨਾ, ਇੱਥੇ ਨੂੰ ਆਉਣਾ ਉਹਨੇ, ਦੱਸ ਦੇ।
ਜਾ ਕਹਿ ਦੇ।
ਉਹ ਕਿੱਧਰ ਗਿਆ ਬੰਦਾ?
ਘੰਟੇ ਦਾ ਮੁੰਡਾ ਇਹ।
ਆ ਬੰਦੇ।
ਉਹ ਤੇਰੇ ਨਾਲ ਮੈਂ ਦੱਸ, ਇਹਨੂੰ ਕੰਮ ਦੱਸ ਕਿਹੜੇ ਕਿਹੜੇ ਕਿੱਧਰ ਕਿੱਧਰ ਨੂੰ ਕਿਆ ਕੁਛ ਹੈ।
ਮੈਨੂੰ ਉਹ ਦੋ ਪਾਸੇ ਤਿਆਰ ਕਰਕੇ ਦੇ ਦੇ ਆ ਤਿੰਨੇ।
ਉਹ ਪਹਿਲਾਂ ਉਹ ਇੱਧਰ ਆ ਤਿਆਰ ਕਰਨਾ ਨਾ, ਉਹ ਕਰਨਾ।
ਆਹ ਤਿਆਰ ਕਰ ਬਗਲ ਮੇਰਾ ਤਾਂ ਕੰਮ ਕੱਲ੍ਹ ਨੂੰ ਚੱਲਦਾ ਹੋਵੇ।
ਕੱਲ੍ਹ ਨੂੰ ਨਹੀਂ ਹੋਣਾ ਹੈਗਾ, ਤੈਨੂੰ ਦੱਸਿਆ ਹੈਗਾ ਪਰਸੋਂ ਨੂੰ ਹੋਣਾ।
ਉਹ ਬਗਲ ਦੀਆਂ ਦਾ ਕਰਦੇ।
ਪਰਸੋਂ ਨੂੰ ਹੋਣਾ, ਤੈਨੂੰ ਐਵੇਂ ਕਹਿ ਦਿੰਦਾ।
ਹੁਣ ਤੂੰ ਛੁੱਟੀ ਮੰਗਦਾ ਕਈ ਦਿਨ ਦਾ, ਕਰ ਲੈ ਕਦੀ ਛੁੱਟੀ, ਥੱਕਿਆ ਹੋਇਆ ਕਹਿੰਦਾ ਮੈਂ।
ਮੈਂ ਤਾਂ ਵੀ ਮੈਨੂੰ ਠੇਕੇਦਾਰ ਚੱਕਣੇ ਨੂੰ ਫਿਰਦੇ ਆ।
ਐ ਨਹੀਂ ਚੱਕ ਲਊਂਗਾ ਤਾਂ ਇੱਧਰ ਲੱਗ ਜਾ, ਇਹਦੇ ਨਾਲ ਲੱਗ ਜਾ।
ਲੈ, ਇਹਦੇ ਨਾਲ ਉਹ ਕਹਿੰਦਾ ਦਿਹਾੜੀ ਉਹ ਬਹੁਤ ਆ।
ਦਿਹਾੜੀ ਇੱਧਰ ਨੂੰ ਲਾ ਲੈ।
ਲੈ, ਕਿੰਨੀ ਦਿਹਾੜੀ ਹੈ?
ਆਇਆ ਦੱਸਦਾ ਕਹਿੰਦਾ 1500 ਕਹਿੰਦਾ ਉਹ।
1500 ਦੇ ਦੇ ਫਿਰ।
ਮੰਨਦਾ ਨਹੀਂ, ਕਹਿੰਦਾ ਪੈੜ ਕਰਕੇ ਦੇ ਦੇ।
ਦੇ ਦੇ ਫਿਰ।
ਬਾਰਾਂ ਤਿਆਰ ਆ, ਉਹਨੂੰ ਪੁੱਛ।
ਇਹ ਮਿਲ ਗਿਲ ਕੇ ਕਰ ਲਓ ਨਾ ਕੰਮ ਇਥੋਂ, ਅੱਜ ਇੱਧਰ ਲਾ ਤੂੰ, ਪਰਸੋਂ ਇਹਦੇ ਨਾਲ ਲਾ ਲਈ ਦਿਹਾੜੀ, ਤੂੰ ਉਹਨੇ ਦਿਹਾੜੀ ਲਾ ਦੀ।
ਇਹਦੇ ਨਾਲ ਕਿੱਥੇ ਲੱਗਦਾ ਇਹ?
ਹੂੰ।
ਜਦ ਸਮਾਨ ਆ ਗਿਆ ਸਾਰਾ।
ਸਮਾਨ ਟੋਟਲੀ ਆਇਆ ਪਿਆ ਤੇਰਾ।
ਬਾ ਖਿੱਚ ਦੇ ਮੇਰਾ ਵੀਰ, ਹੁਣ ਤੇਰੀ ਉਹ ਘਾਟ ਆ।
ਟੋਟਲੀ ਆਇਆ ਵਾ। ਕੋਈ ਨਾ, ਕੋਈ ਨਾ। ਪਹਿਲਾਂ ਮੈਂ ਅੱਜ ਆ ਕਰਨਾ, ਕੱਲ੍ਹ ਨੂੰ ਛੁੱਟੀ, ਪਰਸੋਂ ਨੂੰ ਕਰਨਾ ਉਹ ਜਿਹੜਾ ਵਾਲਾ।
ਹਾਂ, ਕੋਈ ਨਾ ਦੇ ਬਈ, ਇਹਦੇ ਨਾਲ ਗੱਲ ਕਰ।
ਠੀਕ ਹੈ ਜੀ। ਨਾ ਨਾ, ਮੈਂ ਦੱਸਤਾ ਇਹਨੂੰ, ਇਹਦਾ ਕੱਲ ਰਾਤ ਫੋਨ ਆਇਆ ਤਾ।
ਹੂੰ। ਹਾਂ।
ਫਿਰ ਮੈਂ 3-4 ਦਿਨ ਆਇਆ ਮੈਂ ਕਿਤੇ ਹੋਰ ਪਾਸੇ।
ਤਿੰਨ ਚਾਰ ਦਿਨ ਕਿੱਥੇ ਲਾਉਣੇ ਆ? ਹਾਂ, 4 ਦਿਨ ਲਾਇਆ, ਚੌਥੇ ਦਿਨ ਆਇਆ, ਪਰਸੋਂ ਚੌਥੇ ਦਿਨ,
ਇੱਕ ਦਾ ਉਰੇ ਪਿੱਲਰੇ ਬਣਾਉਣੇ ਆ।
ਸ਼ੁੱਕਰਵਾਰ ਨੂੰ ਆਇਆ। ਕਿੰਨਾ ਕੁ ਦਿਨ ਦਾ ਕੰਮ?
ਉਹ ਇੱਕ ਦਿਹਾੜੀ ਦਾ ਕੰਮ ਆ।
ਫਿਰ ਉਹ ਲਾ ਲਾ, ਦੋ ਲਾ ਲਾ ਉੱਥੇ,
ਇਹ ਲੱਗਣੇ ਆ।
ਠੀਕ ਨਹੀਂ ਫਿਰ?
ਹਾਂ, ਉਹ ਤਾਂ ਠੇਕਾ ਮਾਰਿਆ ਹੋਣਾ।
ਆ ਦੋ ਦਿਹਾੜੀ ਲਾ ਲਾ ਉੱਥੇ। ਮੈਂ ਤਾਂ ਐਂ ਕਹਿੰਦਾ ਝੀਰੀ ਵੱਜਣੀ ਆ, ਝੀਰੀ ਵੱਜ ਕੇ ਪੈਪ ਪੈਣਾ, ਨਾਲ ਦੀ ਨਾਲ ਤਾਰ ਪੈਣੀ ਆ, ਤਾਂ ਐਂ ਕਹਿ ਰਿਹਾ ਮੈਂ। ਐਂ ਹੁਣ ਜੇ ਥੱਲੇ ਵਾਲਾ ਪੈਪ ਬੰਦ ਹੋਵੇ ਬਾਅਦ ਚ ਔਖਾ ਹੈ। ਨਾਲ ਦੀ ਤਾਰ ਪਾ ਕੇ ਮੈਨੂੰ ਵੀ ਟੈਨਸ਼ਨ ਫ੍ਰੀ ਹੋ ਜਾਊਂਗਾ ਮੈਂ ਫਿਰ। ਜੇ ਮੈਂ ਪੈਪ ਪਾ ਕੇ ਛੱਡ ਤੇ ਪੈਪ ਟੁੱਟ ਗਿਆ ਕੱਲ ਥੱਲੇ ਵਾਲਾ, ਫਿਰ ਔਖਾ, ਟਾਇਲ ਵੀ ਲੱਗ ਜਾਣੀ ਫਿਰ। ਤਾਂ ਮੈਂ ਪੁਰਾਣੀ ਗਾਲੀ ਕਰਦੇ ਮੈਂ।
ਮੈਂ ਤੈਨੂੰ ਤਾਰ ਲੈ ਕੇ ਦਿਖਾਵਾਂ ਹੈਵਲ ਦੀ, ਜਿਹੜੀ ਮੋਟੀ ਆਈ ਹੈ 10 mm ਦੀ।
ਉਹ ਕੋਈ ਅੱਜ ਤਾਂ ਨਹੀਂ ਪੈਣੀ,
ਉਹ ਕਿੱਥੇ ਪਾਣੀ ਅੱਜ ਦੀ? ਅੱਜ ਇਹਨੇ ਉੱਪਰ ਵਾਲੀਆਂ ਤਾਰਾਂ ਪਾਉਣੀਆਂ।
ਬੜੀ ਭਾਰੀ, ਮੈਂ ਦਿੱਲੀ ਤੇ ਪੰਗਾ ਦਾ ਲੈ ਲਿਆ। ਮੈਂ ਕਹਿੰਦਾ ਥੋੜੀ ਹੋਣੀ 15 15 ਕਿਲੋ, 20 20 ਕਿਲੋ ਦੀ।
ਵੱਧ ਹੋਣੀ 20 ਕਿਲੋ ਤੇ ਐਂ ਬਾਜਾ ਪਤਾ ਕਿੰਨਾ ਹੋਣਾ ਉਹਦਾ।
ਹਾਂ।
ਮਾਰ ਹੈਗੀ ਆਉਣੀ ਬਾਈ ਕੋਈ।
ਉਹੀ ਲੈ ਕੇ ਆਇਆ ਕਹਿੰਦਾ ਹੁੰਦਾ ਸੀ, ਉਹੀ ਲੈ
ਹੈਂ?
ਮੈਂ ਕਹਿੰਦਾ ਬੱਸ ਵਿੱਚ ਕਹਿੰਦਾ ਬੰਦਾ ਕਹਿੰਦਾ ਉਹਦੇ ਵਿੱਚ ਪਾ ਲੈ, ਬੈਗ 'ਚ ਪਾ ਲੈ, ਕਹਿੰਦਾ ਕੋਈ ਦੇਖ ਨਾ ਲਵੇ।
ਕੇ ਆਇਆ। ਅੱਛਾ ਜੀ।
ਮੈਂ ਬੈਗ 'ਚ ਪਾ ਲਈ, ਬੈਗ ਹੋਰ ਭੈਣ ਦਾ ਜਬ ਚੱਕਿਆ ਐ ਐ ਜਿਹਾ ਕਰੇ ਬੈਗ।
ਮੈਂ ਤਾਂ ਇਹ ਗੱਡੀ 'ਚ ਗਏ ਆ।
ਗੱਡੀ ਨੂੰ ਬਸ।
ਨਹੀਂ, ਦੋ ਜਣੇ ਕਹਿੰਦੇ ਨੇ ਗੱਡੀ 'ਚ ਆਉਣਾ।
ਹਾਂਜੀ, ਕੰਮ ਚਾਲੇ ਨਹੀਂ ਬਣਦੀ ਹੈਗੀ ਚਾਲ। ਕਿਹਨੂੰ? ਉਹ ਚਾਲਦਾ ਹੋਵੇ, ਉਹ ਕੰਧ ਲਿਪਣੀ, ਕੰਧ ਪਈ ਆ, ਉਹਨੂੰ ਲਿਪ ਦੇਣੀ ਮੈਂ। ਇਹਨੇ ਪੈਪ ਪਾਉਣੇ, ਫਿਰ ਉਹ ਮਸਾਲਾ ਵੱਢੀ ਤੋੜੀ ਜਾਣਾ ਨੇ।
ਤੋੜੀ ਜਾਉਂਗੇ, ਆਪੇ ਤੋੜੀ ਜਾਉਂਗੇ।
ਉਹ ਬਾਅਦ ਚ ਦਾ ਭੈੜਾ ਜਾਂ ਜੋੜ ਜੇ ਚੰਗੇ ਨਹੀਂ ਲੱਗਦੇ।
ਤਾਂ ਹੀ ਤਾਂ ਰੋਕਿਆ ਵਾ, ਬੈਕ ਸਾਈਡ ਤੇ ਤਾਂ ਖੱਡੇ ਵੱਜਣੇ ਨੇ।
ਇਹ ਸਾਰਾ ਕੰਮ ਖਰਾਬ ਹੋਇਆ ਡਾਊਨ ਸੀਲਿੰਗ ਵਾਲਿਆਂ ਕਰਕੇ। ਜੇ ਸਾਲੇ ਉਦੋਂ ਪਹਿਲਾਂ ਆ ਜਾਂਦੇ ਨਾ, ਦੋ ਤਿੰਨ ਦਿਨ ਪਹਿਲਾਂ ਆ ਜਾਂਦੇ, ਸਾਰੀ ਐਨ ਚਾਲ ਬਣ ਜਾਣੀ ਸੀ।
ਮੈਂ ਹਾਂ, ਮੈਂ ਵੀ ਵਿਹਲਾ ਤਾ।
ਹਾਂ, ਉਹ ਆ ਜਾਂਦੇ, ਉਹਨਾਂ ਕਰਕੇ ਸਾਰੀ ਚਾਲ ਵਿਗੜੀ ਹੈ।
ਮੈਨੂੰ ਅੱਜ ਮੈਂ ਦੁਪਹਿਰ ਤੇ ਬਾਅਦ ਆਉਣਾ ਮੁੰਡੇ ਦਾ ਰਿਜ਼ਲਟ ਆ, ਮੁੰਡੇ ਦਾ ਰਿਜ਼ਲਟ ਅੱਜ ਉੱਥੇ 12 ਵਜੇ ਬਾਅਦ ਤੁਹਾਡੇ ਕੋਲ ਆਉਂਗਾ ਮੈਂ, ਤੇ ਕੱਲ੍ਹ ਨੂੰ ਜਾਣਾ ਭੋਗ ਤੇ ਜੀ।
ਜਿੱਦਣ ਮੈਂ ਬੁਲਾਇਆ ਆਏ ਨਹੀਂ ਹੈਗੇ ਉਦਣ ਕਹਿੰਦਾ। ਅੱਛਾ।
ਲੁਧਿਆਣੇ ਜਾਣਾ ਭੋਗ ਤੇ ਪਹਿਲਾਂ।
ਅੱਛਾ,
ਕੋਈ ਨਾ ਪੇਟੀ ਚੱਕੀ ਹੋਈ ਆ ਉਹ ਆ ਜਾਂ ਉਹਦੇ ਨਾਲ ਮੰਗਾਉਂਦੇ।
ਬਾਬਾ ਰੋਜ਼ੇ ਪੀਂਦਾ ਹੋਣਾ ਤੂੰ ਤਾਂ ਖਿੱਚ ਕੇ।
ਤਾਂ ਪੰਗਾ ਪੈਦਾ ਨਹੀਂ ਤਾਂ।
ਇੱਧਰ ਸ਼ਾਮ ਨੂੰ ਫੋਨ ਲਾ ਕੇ ਬਹਿ ਜਾਣਾ, ਪਾਲਟੀ ਕਰ।
ਹਾਂ, ਜਾਂ ਸ਼ਾਮ ਰਾਤ ਨੂੰ ਫੋਨ ਕਰਦਾ।
ਰਾਤ ਮੈਂ ਉੱਥੇ ਗਿਆ ਨਾ ਨਾਲਾਗੜ੍ਹ, ਮੈਂ ਕਿਹਾ ਚੱਲ ਬਾਈ ਨੂੰ ਪੁੱਛਾਂ ਜੇ ਕਰਦਾ ਏ।
ਹੂੰ ਹੂੰ।
ਜਾ ਕੇ ਨਾਲਾਗੜ੍ਹ ਤੇ ਫੜ ਕੇ ਬੋਤਲ ਉੱਥੇ ਪਊਆ ਲਾ ਕੇ ਫੇਰ ਆਇਆ।
ਹਾਂ, ਕਿਆ ਚੀਜ਼?
ਸੀਟ ਫੜ ਲਿਓ ਇੱਕ ਮਿੰਟ।
ਉਹ ਯਾਰ ਮੈਂ ਉਹਦਾ ਫੋਨ ਆਇਆ ਨਹੀਂ ਮੈਨੂੰ ਯਾਰ।
ਚੱਲ ਚਲੋ
ਪਹਿਲਾਂ ਜਿਹਦੇ ਫੜਦੇ ਆ ਬਾਅਦ।
ਤਾਂ ਮੈਨੂੰ ਲੈ ਜਾ ਨਾਲ ਕੋ ਜਾਨੂੰ ਮੁੜਿਆ ਫੇਰ ਜਾਏ ਦੁਬਾਰਾ।
ਧੰਮਾ ਦਾ ਛੁੱਟੀ ਕਰਨ ਨੂੰ ਫਿਰਦਾ, ਇਹ ਵੀ ਚੱਲਿਆ ਘਰ ਨੂੰ।
ਠੀਕ ਆ, ਛੁੱਟੀ ਉਹ ਰੋਪੜ ਘੁਮਾ ਲਿਆ ਇਹਨੂੰ, ਜਾਨੂੰ 31 ਮਾਰਚ ਦਿਖਾ ਦੇ।
ਹਾਂ, ਇਹਨੂੰ ਤਾਂ ਮਾਰ ਲਿਆ, ਸ਼ਾਮ ਨੂੰ ਪੂਰਾ ਬੁਲਾ ਲੂੰਗਾ।
ਹਾਂ, ਹੁਣ ਤਾਂ ਸਸਤੀ ਹੋ ਜਾਣੀ ਹੈ ਨਾ 31 ਮਾਰਚ ਕਰਕੇ। ਕੋਈ ਉਹ ਜਿੰਨੀ ਮਰਜ਼ੀ ਪਾਲਟੀ ਓਏ।
ਹਾਂ, ਚੱਕ।
ਹਾਂ, ਖੜ ਜਾ 2 ਕੁ ਦਿਨ ਹੋਰ,
ਦੋ ਦਿਨ ਖੜ ਜਾ ਕਹਿੰਦਾ ਇਹਦੇ ਹੋਰ।
ਸਸਤੀ ਤਾਂ ਹੋ ਜਾਵੇ,
ਆਵੇ ਇਕੱਠੀ ਹੋ ਪੀ ਲਈ ਫਿਰ।
ਸਸਤੀ ਤਾਂ ਹੋ ਜਾਵੇ।
ਸਸਤੀ ਦਾ 31 ਮਾਰਚ ਨੂੰ ਹੋਣੀ ਜਾ ਕੇ।
ਨਾ, ਪਹਿਲੇ ਹੋ ਜਾਣੀ 2 ਦਿਨ।
2 ਦਿਨ ਪਹਿਲਾਂ ਵੀ ਹੋ ਜਾਂਦੀ ਹੈ।
2 ਦਿਨ ਪਹਿਲਾਂ ਹੀ ਹੋ ਜਾਣੀ, ਲੋਕਾਂ ਨੇ ਬੰਨਾ ਮਾਲ ਨੂੰ ਭਰਨਾ ਹੈਗਾ।
ਜਿਹੇ ਜਿਹਾ ਵੀਰਾ ਪੀਂਦਾ ਏ।
ਚੱਲ ਮੈਂ ਫਿਰ ਤੇਰੇ ਲਿਆਵਾਂ ਸੀਟ ਫਿਰ।
ਲਿਆ ਦੇ ਬਾਈ, ਫਿਰ ਜੇ ਲਾਉਣੀ ਆਪਣਾ।
ਚੱਲ ਇਹ ਤਾਂ ਇੱਥੋਂ ਲੰਘਣਾ ਔਖਾ ਹੋਇਆ।
ਹੁਣ ਕਿਹੜੀ ਸੀਟ ਘਟ ਗਈ, ਇੱਕ ਵਾਰ ਮੰਗਾ ਲਓ ਇਕੱਠਾ ਸਮਾਨ।
ਓਏ ਮੈਂ ਹੀ ਰੰਗ ਬਦਲਿਆ ਯਾਰ ਉਹ।
ਚੇਂਜ ਕਲਰ ਸੀ ਠੀਕ ਆ।
ਅੱਛਾ, ਚੇਂਜ ਕਰਤਾ।
ਮੈਂ ਕਰੀਮੀ ਜਿਹਾ, ਮੈਨੂੰ ਮੈਂ ਪਿਓਰ ਵਾਈਟ ਚਾਹੀਦਾ ਯਾਰ, ਉਹ ਕਰੀਮੀ ਜਿਹਾ ਕਲਰ ਹੈ।
ਇਹ ਕਹਿੰਦਾ ਕਲਰ ਹੋਰ ਚੇਂਜ ਕਰਨਾ।
ਨਹੀਂ, ਡਿਜ਼ਾਈਨ ਹੈਗਾ ਤੁਹਾਡੇ ਕੋਲ? ਕਿਆ ਕਲਰ, ਕਿਹੜਾ ਡਿਜ਼ਾਈਨ
ਕਿਹੜਾ?
ਉਹ ਤੇ ਕੰਧ ਪਰ ਬਣਾਇਆ ਹੋਇਆ, ਉਹ ਕੰਧ ਪਰ ਬਣਾਇਆ ਹੋਇਆ,
ਕਾ ਆਪਣੇ ਆਪੇ ਬਣਾਇਆ ਵਾ? ਕਿਹੜੀ ਕੰਧ ਵਾ?
ਉਹ ਥੱਲੇ ਬਣਾਇਆ ਤਾਂ ਕੰਧ ਪਰ
ਉਹ ਉੱਥੇ ਬਣਾਇਆ ਹੋਇਆ ਯਾਰ। ਚੱਲ ਉੱਥੇ ਦਿਖਾ ਲਓ।
ਦਿਖਦਾ ਉਹ, ਨਹੀਂ ਤਾਂ ਕੰਧ ਰੰਗ ਮਾਰਦਾ ਉਹਨੇ।
ਆਹ ਰੰਗ ਉਰੇ ਉਰੇ ਜਿਹੜਾ ਹੋ ਜਾਂਦਾ ਉਹਦਾ।
ਜਾਂ ਫੋਨ ਮੰਗਾ ਲਈ।
ਉਹਨੂੰ ਮੈਂ ਕਹਿ ਗਿਆ ਡਿਜ਼ਾਈਨ ਮੰਗਵਾ ਲੈਂਦਾ ਮੈਂ ਉਹਨੂੰ, ਮੈਂ ਕਿਹਨੂੰ ਕਹਿ ਦਿੰਦਾ ਮੈਂ,
ਆਹ ਫੋਟੋ ਮੰਗਾ ਲਾ, ਮੈਂ ਕਾਲੇ ਜੇ ਮੰਗਾ ਲਾ
ਐ ਠੀਕ ਆ ਫਿਰ।
ਜਾਂ ਆਪਣੇ ਵਾਲੇ ਜੇ ਮੰਗਾ ਲਾ, ਇਹਨੂੰ ਸੈਂਡ ਕਰ ਦੇ।
ਮੈਂ ਕਹਿ ਦਿੰਦਾ ਮੈਂ। ਇਹ ਆਏ ਆ ਬਾਈ ਸਿੱਧਾ, ਇਹ ਆਏ ਸਿੱਧਾ, ਉਹ ਅਲੱਗ ਆ।
ਇਹ ਤਾਂ ਹੀ ਨਹੀਂ, ਆਹ ਸਿੱਧਾ ਹੀ ਆ।
ਹਾਂ, ਇੱਥੇ ਆ ਇੱਕ ਇਹ ਦੋ ਝੁਮਰਾਂ ਦਿੱਤੇ ਉਹਨੇ ਇੱਥੇ ਇੱਕ
ਇੱਥੇ ਉੱਪਰ ਆ, ਆਹ ਨੀਵਾਂ, ਉਹ ਨੀਵਾਂ।
ਹਾਂ ਹਾਂ ਹਾਂ,
ਠੀਕ ਆ ਜੀ।
ਨਹੀਂ ਨਹੀਂ, ਇੱਥੇ ਦੋ ਝੁਮਰਾਂ ਦਿੱਤਾ ਉਹਨੇ ਕਿਤੇ ਯਾਰ। ਇਹ ਇੱਥੇ ਇੱਕ ਉਹ ਝੁਮਰ ਖੁੰਝੇ 'ਚ, ਇੱਕ ਇੱਥੇ ਮੂਹਰੇ, ਇੱਥੇ ਪੱਖਾ ਹੈ।
ਪੱਖਾ ਉਰੇ ਕਿੱਥੇ ਫਿਰ? ਕੋਈ ਆਏ ਕਹਿੰਦੇ ਪੱਖਾ ਲਾਉਣਾ ਪਊ।
ਇੱਧਰ ਪੱਖਾ, ਇੱਥੇ ਨਹੀਂ ਪੱਖਾ ਹੈਗਾ। ਨਾ ਨਾ, ਇੱਥੇ ਲੋੜ ਨਹੀਂ ਹੈਗਾ, ਇੱਥੇ ਕੋਈ ਬੈਠਣ ਨੂੰ ਤਾਂ ਰਸਤਾ ਰਹਿਣਾ ਯਾਰ ਇਹ ਤਾਂ।
ਮੈਂ ਪੱਖਾ ਉਹ ਰੱਖੀ ਪੱਖਾ, ਮੈਂ ਉਹ ਪੱਖਾ ਉਹ ਰੱਖਿਆ ਵਾ।
ਉਹ ਪੱਖਾ ਉੱਧਰ ਹੈ। ਹਾਂ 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 ਹਾਂ
ਜੇ ਤੁਸੀਂ ਉੱਥੇ ਰੱਖਣਾ, ਉੱਥੇ ਰੱਖ ਲਿਓ। ਇਹ ਆਪਾਂ ਇੱਧਰ ਮੈਂ ਜਗ੍ਹਾ ਦਰਵਾਜ਼ੇ ਜਗ੍ਹਾ ਛੱਡ ਕੇ ਫੇਰ ਪੱਖਾ ਰੱਖਿਆ ਵਾ
ਹਾਂ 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 ਹਾਂ
ਬਹੁਤ ਖੁੰਝੇ ਆਉਣਾ ਇਹਨਾਂ ਦਾ।
ਵੀ ਬੈੱਡ ਆਪਣੇ ਉਰੇ ਲੱਗ ਜੂਗੇ, ਉਹ ਦਰਵਾਜ਼ੇ ਜਗ੍ਹਾ ਛੱਡ ਦੂੰਗੇ।
ਹਾਂ ਹਾਂ, ਬਸ ਠੀਕ ਹੈ। ਵੈਸੇ ਪੱਖਾ ਮੇਰੇ ਹਿਸਾਬ ਦੇ ਨਾਲ ਉੱਥੇ ਜੀ, ਬਾਕੀ ਮਿਣਤੀ ਦੇਖ ਲਾਂਗੇ, ਉਹਦਾ ਬਾਅਦ ਚ ਮਾਰ ਦੇਣੀ ਨੇ।
ਉੱਥੇ ਹੀ ਠੀਕ ਆ।
ਬਾਕੀ ਇਹ ਡਿਜ਼ਾਈਨ ਦੇ ਹਿਸਾਬ ਨਾਲ ਦੇਖਣਾ, ਡਿਜ਼ਾਈਨ ਦੇ ਹਿਸਾਬ ਨਾਲ ਸੈਂਟਰ ਜਾਊਂਗਾ ਉੱਥੇ ਤੇ ਪੱਕਾ ਬੈੱਡ ਤੇਰੇ ਇੱਧਰ ਹੋ ਜਾਣੇ, ਬੈੱਡ ਇੱਧਰ ਜਾਣੇ, ਪੱਖਾ ਇੱਧਰ ਹੋ ਜਾਣਾ।
ਹਾਂ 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 ਹਾਂ। ਚਲ ਪਹਿਲਾਂ ਮੈਂ ਤੇਰਾ ਇੱਕ ਉਹ ਸਮਾਨ ਲਿਆਵਾਂ, ਤੇਰਾ ਸਮਾਨ ਫੜਾਵਾਂ ਤੈਨੂੰ। ਕੱਲ੍ਹ ਤਾਂ ਜਾਣਾ ਘਰ ਨੂੰ ਹਲੇ।
ਹਾਂ, ਤੁਹਾਨੂੰ ਜਾਣਾ ਮੈਂ ਦੁਪਹਿਰ ਨੂੰ ਆਉਂਗਾ, ਦੁਪਹਿਰ ਨੂੰ ਆ ਕਲੀਅਰ ਕਰ ਦੇਣਾ।
ਅੱਛਾ
ਠੀਕ ਆ ਕੰਮੇ ਨਾਲ ਜਾਂ ਤਾਰ ਪਾ ਲੈਣੀ, ਨਾਲ ਨਾਲ ਤੋਂ ਕਲੀਅਰ ਕਰਕੇ ਅੱਜ ਅੱਜ ਦੇ ਦੇਣਾ ਹੁਣ, ਕੱਲ੍ਹ ਨੂੰ ਲਾ ਲੈਣਾ ਇਹਨਾਂ ਨੂੰ ਲਗਾਉਣਾ।
ਅੱਛਾ, ਇਹ ਸ਼ਾਇਦ ਕੱਲ੍ਹ ਨਹੀਂ ਆਉਣ ਮੈਨੂੰ ਲੱਗਦਾ।
ਕੱਲ੍ਹ ਨੂੰ ਕਿਆ?
27 ਤਰੀਕ ਨੂੰ ਜਾਣੇ ਨੂੰ ਫਿਰਦੇ, ਫਿਰ ਈਦ ਆ ਨਾ ਉਹਨਾਂ ਦੀ ਵੀ।
27 ਤਰੀਕ ਨੂੰ ਬਾਅਦ ਆਉਂਗੇ 27 ਨੂੰ।
27 ਤੇ ਬਾਅਦ, ਹੁਣ ਤੋਂ ਬਾਅਦ ਹੀ ਆਉਣਗੇ ਹੁਣ ਇਹ, ਮੈਨੂੰ ਲੱਗਦਾ ਹੈ।
ਇਹ ਫਿਰ ਕੱਲ੍ਹ ਨੂੰ ਬਾਅਦ ਫਿਰ ਉਹ ਕਰ ਦੂੰਗਾ।
ਹੈਂ?
27 ਨੂੰ ਬਾਅਦ ਹੁਣ 27 ਨੂੰ ਫਿਰ ਉਹ ਕਰ ਦੂੰਗਾ।
ਹਾਂ, ਮੈਂ ਪੁੱਛਣਾ, ਮੈਂ ਪੁੱਛਣਾ ਪਹਿਲਾਂ ਉਹਨੂੰ ਵੀ ਇੱਕ।
ਉਹਨਾਂ ਦਾ ਕੋਈ ਪਤਾ ਨਹੀਂ ਹੈਗਾ, ਉਹਨਾਂ ਦਾ ਕੋਈ ਪਤਾ ਨਹੀਂ ਹੈਗਾ।
ਆ ਪੁੱਛ ਲਈ ਕੱਲ੍ਹ ਨੂੰ ਆਉਣਾ।
ਦੂਆ ਕਹਿੰਦਾ ਜਿਹੜਾ ਪਹਿਲਾਂ ਹੁੰਦਾ ਤਾ ਉਸਤਾਦ, ਉਹ ਕਹਿੰਦਾ ਉਹਦੇ ਹੋਰ ਬੰਦਾ ਭੇਜੂਗਾ ਮੈਂ, ਕਹਿੰਦਾ ਉਹ ਆਈ ਜਾਊਗਾ ਕੋਈ ਨਾ।
ਹਾਂ, ਅੱਛਾ, ਚਲੋ ਪੁੱਛ। ਆ ਗਿਆ ਬੰਦਾ ਭਾਈ। ਇਹ ਲਵਾ ਕਿੱਥੇ ਲਵਾਉਣਾ ਫਿਰ?
ਕੋਈ ਨਾ ਕੋਈ ਨਾ।
ਇਹਨਾਂ ਨੇ ਕਹਿ ਲਾ ਭਾਈ।
ਕਰਤਾ ਰੰਗ ਸਾਰਾ ਉੱਧਰ।
ਹੋਰ।
ਘਰ ਕਹਿੰਦੀ ਇੱਧਰ ਆਇਆ ਹੋਇਆ ਹੁਣ।
ਹੂੰ।